ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਸੰਦੀਪ ਕਲੈਕਸ਼ਨ ਹੁਸ਼ਿਆਰਪੁਰ ਦੀ ਨਵੀਂ ਵੀਡੀਓ ਵਿੱਚ ਹਮੇਸ਼ਾ ਦੀ ਤਰ੍ਹਾਂ ਅੱਜ ਵੀ ਤੁਹਾਡੇ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ ਜੀ। ਸਾਰੇ ਬਹੁਤ ਪਿਆਰ ਦੇ ਰਹੇ ਆ ਹਰੇਕ ਵੀਡੀਓ ਨੂੰ, ਲਾਈਕ, ਸ਼ੇਅਰ, ਕਮੈਂਟ ਵੱਧ ਤੋਂ ਵੱਧ ਹੋ ਰਹੇ ਆ ਜੀ। ਸਾਰੇ ਜਣੇ ਆ ਕੇ ਦੱਸਦੇ ਆ, ਜਦੋਂ ਆਉਂਦੇ ਆ ਜੀ ਸਾਰੇ ਜਣੇ ਤੇ ਬਹੁਤ ਖੁਸ਼ੀ ਹੁੰਦੀ ਆ ਜੀ ਕਿ ਸੂਟ ਤੁਹਾਨੂੰ ਪਸੰਦ ਆਉਂਦੇ ਆ, ਕਿਉਂਕਿ ਜਿਹੜੇ ਪਹਿਲਾਂ ਦੇ ਜਿਨ੍ਹਾਂ ਨੇ ਆਨਲਾਈਨ ਬਾਏ ਕੀਤੇ ਆ, ਫਿਰ ਆ ਕੇ ਲੈ ਕੇ ਜਾਂਦੇ ਆ, ਜਦੋਂ ਤੁਸੀਂ ਮਿਲਦੇ ਬਹੁਤ ਖੁਸ਼ੀ ਹੁੰਦੀ ਆ ਜੀ। ਸਭ ਦਾ ਬਹੁਤ ਬਹੁਤ ਸ਼ੁਕਰੀਆ ਜਿਹੜੇ ਸ਼ਾਪ ਤੇ ਵਿਜ਼ਿਟ ਕਰਕੇ ਸੂਟ ਲੈ ਰਹੇ ਆ ਜੀ। ਅੱਜ ਦੀ ਵੀਡੀਓ ਵੀ ਆਪਾਂ ਤੁਹਾਡੇ ਪਿਆਰ ਨੂੰ ਦੇਖਦੇ ਹੋਏ ਬਹੁਤ ਸੋਹਣੇ ਸੋਹਣੇ ਸੂਟ ਲੈ ਕੇ ਆਏ ਆ ਤੁਹਾਡੇ ਵਾਸਤੇ। ਸ਼ੁਰੂ ਕਰਾਂਗੇ ਪਹਿਲੇ ਆਰਟੀਕਲ ਤੋਂ। 500 ਵਾਲੀ ਸੁਪਰ ਹਿੱਟ ਸਾਡੇ ਕੋਲ ਚੱਲ ਰਹੀ ਹੈ ਵੀਡੀਓ ਜੀ, ਔਰ ਸ਼ਾਪ ਤੇ ਵਿਜ਼ਿਟ ਕਰਕੇ ਬਹੁਤ ਸਾਰੇ ਸੂਟ ਜਾ ਰਹੇ ਆ ਔਰ ਲੁੱਕ ਤੁਹਾਨੂੰ ਦਿਖਾਵਾਂਗੇ ਸਾਰੇ ਸੂਟਾਂ ਦੀ ਅੱਜ, ਬਹੁਤ ਹੀ ਸੋਹਣੀ ਲੁੱਕ ਦੇਖਿਓ ਜੀ। ਫਰਸਟ ਆਰਟੀਕਲ, ਪ੍ਰਾਈਸ ਰਹੂਗਾ 500, ਸ਼ਿਪਿੰਗ ਰਹੂਗੀ ਐਕਸਟਰਾ ਜੀ ਇਹਨਾਂ ਦੇ ਵਿੱਚ, ਪਹਿਲਾਂ ਦੱਸ ਦਿੰਦੀ ਆ। ਔਰ ਇਹ ਰਹੂਗਾ ਇਹਦਾ ਬਾਟਮ ਦਾ ਪ੍ਰਿੰਟ। ਪ੍ਰਿੰਟ ਬਹੁਤ ਸੋਹਣੇ ਲੈ ਕੇ ਆਏ ਆ ਹਮੇਸ਼ਾ ਦੀ ਤਰ੍ਹਾਂ ਤੁਹਾਡੇ ਵਾਸਤੇ। ਤੇ ਇਹ ਰਹੂਗਾ ਜੀ ਇਹਦਾ ਮਲਮਲ ਕਾਟਨ ਦਾ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਦੁਪੱਟਾ, ਲੁੱਕ ਬਹੁਤ ਸੋਹਣੀ, ਪ੍ਰਾਈਸ ਰਹੂਗਾ 500 ਇਸ ਵਾਰ ਦਾ। ਪਰ ਥੋੜਾ ਜਿਹਾ ਇੱਕ ਆਪਾਂ ਤੁਹਾਨੂੰ ਕਵਾਂਗੇ ਕਿ ਦੋ ਸੂਟਾਂ ਦਾ ਘੱਟੋ ਘੱਟ ਅਸੀਂ 500 ਵਾਲੇ ਜਿਹੜੇ ਦੋ ਸੂਟਾਂ ਦਾ ਅਸੀਂ ਆਰਡਰ ਲਵਾਂਗੇ, ਕਿਉਂਕਿ ਫਿਰ ਪੈਕਿੰਗ ਵਿੱਚ ਹੀ ਟਾਈਮ ਬਹੁਤ ਸਾਡਾ ਨਿਕਲ ਜਾਂਦਾ ਸਿੰਗਲ ਸਿੰਗਲ ਦੇ ਵਿੱਚ। ਜਿਹੜੇ 500 ਵਾਲੇ ਉਹ ਆਪਾਂ ਦੋ ਦੋ ਸੂਟਾਂ ਦਾ ਆਰਡਰ ਲਵਾਂਗੇ ਮਿਨੀਮਮ ਜਿਹੜਾ ਆ ਜੀ। ਬਾਕੀ ਪੰਜ ਸੂਟ ਜਿਹਨੇ ਲੈਣੇ ਆ, ਉਹਦੇ ਵਿੱਚ ਆਪਾਂ ਤੁਹਾਨੂੰ ਸ਼ਿਪਿੰਗ ਜਿਹੜੀ ਹੈਗੀ ਆ ਫ੍ਰੀ ਕਰ ਦਾਂਗੇ ਜੀ ਇਹਨਾਂ ਸੂਟਾਂ ਦੇ ਵਿੱਚ। ਅਗਲਾ ਡਿਜ਼ਾਈਨ ਤੁਹਾਨੂੰ ਇਹਦੇ ਵਿੱਚ, ਸੌਰੀ, ਇਹਦੇ ਵਿੱਚ ਕਲਰ ਦਿਖਾਨੀ ਆ। ਦੋ ਕਲਰ ਦਾ ਚਾਰਟ ਆਇਆ ਮੇਰੇ ਕੋਲ, ਦੋਨੋਂ ਕਲਰ ਬਹੁਤ ਸੋਹਣੇ, ਕੁਆਂਟੀਟੀ ਬਹੁਤ ਆ। ਅੱਜ ਦੀ ਡੇਟ ਵਿੱਚ ਸੂਟ ਜਿੰਨੇ ਮਰਜ਼ੀ ਤੁਸੀਂ ਬਾਏ ਕਰ ਸਕਦੇ ਆ। ਠੀਕ ਹੈ ਜੀ, ਲੁੱਕ ਦੇਖਿਓ ਸੂਟ ਦੀ, ਇਹਦੀ ਵੀ ਦੋਨਾਂ ਸੂਟਾਂ ਦੀ ਲੁੱਕ ਦਿਖਾਉਂਗੀ ਤੁਹਾਨੂੰ। ਬਹੁਤ ਸੋਹਣਾ ਬਲੂ ਕਲਰ ਰਹੂਗਾ, ਰਾਇਲ ਜਿਹਾ, ਠੀਕ ਹੈ ਜੀ। ਤੇ ਇਹ ਰਹੂਗਾ ਇਹਦਾ ਲਾਈਟ ਕੰਬੀਨੇਸ਼ਨ ਦੇ ਨਾਲ ਦੁਪੱਟਾ, ਪਿਓਰ ਕਾਟਨ ਦਾ ਦੁਪੱਟਾ ਰਹੂਗਾ। ਬਹੁਤ ਪਿਆਰੀ ਲੁੱਕ ਦਾ ਸੂਟ ਹੈ ਇਹ ਵਾਲਾ ਜੀ। ਇਹ ਰਹੂਗਾ ਇਹਦਾ ਬਾਟਮ। ਜਿਹਨੂੰ ਵੀ ਪਸੰਦ ਆ, ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰ ਸਕਦੇ ਆ ਜੀ। ਆ ਲਓ ਜੀ, ਜਿਹਨੇ ਇੱਕ ਇਹ ਵਾਲਾ ਸੂਟ ਲੈਣਾ, ਜਿਵੇਂ ਮੈਂ 1200-1300 ਵਾਲਾ ਵੀ ਸੂਟ ਦਿਖਾਉਂਗੀ, ਜਿਨ੍ਹਾਂ ਨੇ ਇੱਕ ਇਹ ਇੱਕ ਦੂਸਰਾ ਲੈਣਾ, ਉਹਨਾਂ ਨੂੰ ਦੋਨਾਂ ਸੂਟਾਂ ਵਿੱਚ ਸ਼ਿਪਿੰਗ ਫ੍ਰੀ ਕਰ ਦਾਂਗੇ, ਕਿਉਂਕਿ ਸਾਡੇ 1200, 995, 695 ਵਾਲੇ ਸੂਟਾਂ ਵਿੱਚ ਸ਼ਿਪਿੰਗ ਫ੍ਰੀ ਹੁੰਦੀ ਹੈ ਜੀ। ਤੇ ਉਸੇ ਹਿਸਾਬ ਨਾਲ ਆਪਾਂ ਤੁਹਾਨੂੰ ਫਿਰ ਇਹਨਾਂ ਦੇ ਵਿੱਚ ਸ਼ਿਪਿੰਗ ਇਹਦੇ ਵਿੱਚ ਐਕਸਟਰਾ ਨਹੀਂ ਲਵਾਂਗੇ ਜੀ ਆਪਾਂ। ਇਹਦੇ ਵਿੱਚ ਜਿੰਨੇ ਮਰਜ਼ੀ ਤੁਸੀਂ ਸੂਟ ਬਾਏ ਕਰ ਸਕਦੇ ਆ। ਅਗਲਾ ਡਿਜ਼ਾਈਨ ਤੁਹਾਨੂੰ ਆਪਾਂ ਦਿਖਾਉਂਦੇ ਆ। ਸਾਰੇ ਡਿਜ਼ਾਈਨ ਇੱਕ ਤੋਂ ਇੱਕ ਤੁਹਾਡੇ ਵਾਸਤੇ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਰਹਿੰਦੇ ਆ ਜੀ ਹਮੇਸ਼ਾ। ਆ ਲਓ ਜੀ, ਨੈਕਸਟ ਕਲਰ, ਡਿਜ਼ਾਈਨ ਬਹੁਤ ਸੋਹਣਾ ਔਰ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੂਗਾ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਰਹੂਗਾ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਸੋਹਣਾ, ਗਲੇ ਦੇ ਉੱਤੇ ਪ੍ਰੋਪਰ ਐਮਬ੍ਰੋਇਡਰੀ ਰਹੂਗੀ। ਠੀਕ ਹੈ ਜੀ, ਕੰਬੀਨੇਸ਼ਨ ਇਹਦਾ ਰਹੂਗਾ ਬਾਟਮ ਇਸ ਤਰ੍ਹਾਂ, 2.5 ਮੀਟਰ ਦੀ ਸ਼ਰਟ, 2.5 ਮੀਟਰ ਦੀ ਇਹਦੀ ਰਹੂਗੀ ਬਾਟਮ ਤੇ 2.25 ਦਾ ਰਹੂਗਾ ਦੁਪੱਟਾ। ਕੁਆਲਿਟੀ ਬਹੁਤ ਸੋਹਣੀ ਹੈ ਜੀ ਸੂਟਾਂ ਦੀ। ਆ ਲਓ ਜੀ, ਜਿਨ੍ਹਾਂ ਨੇ ਪਹਿਲਾਂ ਲਏ ਆ ਜੀ, ਪਲੀਜ਼ ਮੈਂ ਹਰ ਵਾਰੀ ਕਹਿੰਦੀ ਆ ਕਿ ਕਮੈਂਟ ਕਰਕੇ ਦੱਸ ਦਿਆ ਕਰੋ ਜੀ ਕੁਆਲਿਟੀ ਕਿਵੇਂ ਦੀ ਹੁੰਦੀ ਆ ਸੂਟਾਂ ਦੀ। ਆ ਲਓ ਜੀ, ਇਹ ਸੂਟ ਕਈ ਮਲੀਆਂ ਭੈਣਾਂ 1500 ਦੇ ਦੋ, 1600 ਦੇ ਦੋ ਵੇਚਦੀਆਂ, ਪਰ ਸਾਡੇ ਕੋਲ ਤੁਸੀਂ 1500 ਦੇ ਤਿੰਨ ਲੈ ਸਕਦੇ ਆ ਜੀ।
ਡਿਜ਼ਾਈਨਿੰਗ ਬਹੁਤ ਸੋਹਣੀ। ਅਗਲਾ ਇਹਦੇ ਵਿੱਚ ਹੀ ਡਿਜ਼ਾਈਨ ਇੱਕ ਹੋਰ। ਆ ਲਓ ਜੀ, ਸੂਟ ਜਿੰਨੇ ਮਰਜ਼ੀ ਤੁਸੀਂ ਇਹਨਾਂ ਵਿੱਚ ਲੈ ਸਕਦੇ ਆ। ਇਹ ਰਹੂਗੀ ਇਹਦੀ ਬਾਟਮ। ਕਲਰ ਵੀ ਬਹੁਤ ਸੋਹਣਾ ਨਿਓਨ ਜਿਹਾ ਸ਼ੇਡ ਰਹੂਗਾ, ਬਲੂ ਕਲਰ ਦੇ ਨਾਲ ਕੰਬੀਨੇਸ਼ਨ। ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ 500 ਜੀ। ਅਗਲਾ ਇਹ ਵਾਲੇ ਸੂਟਾਂ ਦੀ ਵੀ ਕਾਫੀ ਡਿਮਾਂਡ ਸੀ ਕਿ ਮੇਰੇ ਕੋਲ ਕਲਰ ਚਾਰਟ ਮੈਂ ਦੁਬਾਰਾ ਮੰਗਾਇਆ, ਬਟ ਡਿਜ਼ਾਈਨ ਉਹ ਵਾਲਾ ਨਹੀਂ ਮਿਲਿਆ। ਡਿਜ਼ਾਈਨ ਆਪਾਂ ਡਿਫਰੈਂਟ ਲੈ ਕੇ ਆਏ ਆ ਜੀ। ਗਲੇ ਦੇ ਉੱਤੇ ਇਹਦੇ ਡਿਜ਼ਾਈਨ ਰਹੂਗਾ ਇਸ ਤਰ੍ਹਾਂ। ਬਹੁਤ ਪਿਆਰੀ ਲੁੱਕ ਦੇ ਵਿੱਚ ਸੂਟ ਰਹਿਣ ਵਾਲਾ ਆ। ਪੂਰਾ ਇਹਦੇ ਉੱਤੇ ਪ੍ਰਿੰਟ ਰਹੂਗਾ, ਬਲੈਕ ਕਲਰ ਰਹੂਗਾ ਔਰ ਇਹ ਰਹੂਗਾ ਜੀ ਇਹਦਾ ਬਾਟਮ। ਇਸ ਤਰ੍ਹਾਂ ਇਹਦਾ ਬਾਟਮ ਰਹਿਣ ਵਾਲਾ ਹੈ ਤੇ ਦੁਪੱਟਾ ਵੀ ਬਹੁਤ ਸੋਹਣੀ ਲੁੱਕ ਦਾ, ਪਿਓਰ ਸੌਫਟ ਮਲਮਲ ਕਾਟਨ ਦੇ ਦੁਪੱਟੇ ਰਹਿਣਗੇ ਜੀ। ਇਹ ਲਓ ਜੀ, ਇਹ ਰਹੂਗਾ ਦੁਪੱਟਾ ਇਹਦਾ ਤੇ ਕਲਰ ਚਾਰਟ ਮੈਂ ਤੁਹਾਨੂੰ ਇਦਾਂ ਹੀ ਦਿਖਾਉਂਗੀ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ। ਅੱਜ ਕਾਫੀ ਸਾਰੇ ਸੂਟਸ ਜਿਹੜੇ ਆਪਾਂ ਤੁਹਾਨੂੰ ਦਿਖਾਣੇ ਆ। ਇਹ ਰਹੂਗਾ ਜੀ ਇਹਦਾ ਕਲਰ ਚਾਰਟ। ਇੱਕ ਕਲਰ ਰਹੂਗਾ ਇਹਦੇ ਵਿੱਚ ਬਲੂ, ਠੀਕ ਹੈ ਜੀ। ਇੱਕ ਰਹੂਗਾ ਇਹਦੇ ਵਿੱਚ ਮੈਰੂਨ ਕਲਰ, ਥੋੜਾ ਬਲੈਕਿਸ਼ ਟੋਨ ਵਿੱਚ ਮੈਰੂਨ ਕਲਰ ਰਹੂਗਾ। ਇੱਕ ਰਹੂਗਾ ਇਹਦੇ ਵਿੱਚ ਗ੍ਰੀਨ ਕਲਰ, ਠੀਕ ਹੈ ਜੀ। ਅਗਲਾ ਤੁਹਾਨੂੰ ਮੈਂ ਦਿਖਾਣੀ, ਜਿਹਦੇ ਡਿਜ਼ਾਈਨ ਅਲੱਗ-ਅਲੱਗ ਹੋਣਗੇ ਉਹਨਾਂ ਦਾ ਮੈਂ ਤੁਹਾਨੂੰ ਦਿਖਾਉਂਦੀ ਜਾਊਂਗੀ ਜੀ ਡਿਜ਼ਾਈਨਿੰਗ ਜਿਹੜੀ ਹੈਗੀ ਆ। ਆ ਲਓ ਜੀ, super hit colour, unique designing ਬਹੁਤ ਸੋਹਣੀ ਇਹਦੀ ਵੀ, ਠੀਕ ਹੈ ਜੀ। ਪ੍ਰਿੰਟਿੰਗ ਸਭ ਦੀ ਅਲੱਗ-ਅਲੱਗ ਆਊਗੀ। ਗਲੇ ਨੂੰ ਪ੍ਰੋਪਰ ਐਮਬ੍ਰੋਇਡਰੀ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ, ਨਾਟ ਵਰਕ ਦੇ ਨਾਲ, ਹੈਂਡ ਵਰਕ ਦਾ ਕੰਮ ਰਹੂਗਾ ਉੱਤੇ ਤੇ ਮਲਮਲ ਕਾਟਨ ਦਾ ਦੁਪੱਟਾ ਰਹੂਗਾ ਜੀ। ਪ੍ਰਾਈਸ ਰਹੂਗਾ 500 ਇਹਦਾ ਵੀ। ਆ ਲਓ ਜੀ, ਤੇ ਇਹ ਰਹੂਗਾ ਇਹਦਾ ਬਾਟਮ। ਇਹਦੇ ਵਿੱਚ ਜਿਹੜੀ ਇਹਦੀ ਕਲਰ ਸੇਮ ਰਹੂਗਾ, ਜਿਹੜੀ ਇਹਦੀ ਬੂਟੀ ਆ ਉਹ ਚੇਂਜ ਹੋਊਗੀ ਜੀ। ਮੈਂ ਤੁਹਾਨੂੰ ਪ੍ਰੋਪਰਲੀ ਥੋੜਾ ਥੋੜਾ ਓਪਨ ਕਰਕੇ ਪੀਸ ਦਿਖਾਨੀ। ਇਹਦੀ ਬੂਟੀ ਇਸ ਤਰ੍ਹਾਂ ਰਹੂਗੀ, ਠੀਕ ਹੈ ਜੀ। ਅਗਲੇ ਸੂਟ ਦੀ ਜਿਹੜੀ ਬੂਟੀ ਹੈਗੀ ਆ ਉਹ ਇਸ ਤਰ੍ਹਾਂ ਰਹੂਗੀ ਤੇ ਉਸ ਤੋਂ ਅਗਲੇ ਦੀ ਜਿਹੜੀ ਹੈਗੀ ਆ ਜੀ ਉਹ ਰਹੂਗੀ ਇਸ ਤਰ੍ਹਾਂ। ਆ ਲਓ ਜੀ, ਇਹ ਵਾਲੀ ਬੂਟੀ ਰਹੂਗੀ। ਜਿਹਨੂੰ ਜਿਹੜਾ ਡਿਜ਼ਾਈਨ ਪਸੰਦ ਹੋਇਆ, ਤੁਸੀਂ ਉਹਦਾ ਸਕਰੀਨਸ਼ਾਟ ਭੇਜ ਦਿਓ ਜੀ। ਤੇ ਇਹਦੇ ਵਿੱਚ ਅਗਲਾ ਆਪਾਂ ਤੁਹਾਨੂੰ ਦਿਖਾਉਂਦੇ ਆ, ਬਾਟਮ ਜਿਹੜੇ ਹੈਗੇ ਆ ਉਹ ਆਲਮੋਸਟ ਸੇਮ ਡਿਜ਼ਾਈਨ ਦੇ ਵਿੱਚ ਹੀ ਰਹਿਣਗੇ ਸਭ ਦੇ। ਅਗਲੀ ਡਿਜ਼ਾਈਨਿੰਗ ਬਹੁਤ ਪਿਆਰੀ ਇਹ ਵੀ। ਆ ਲਓ ਜੀ, ਬਹੁਤ ਸੋਹਣਾ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੀ ਲੁੱਕ ਰਹੂਗੀ। ਬਲੂ ਦੇ ਨਾਲ ਗੋਲਡਨ ਕੰਬੀਨੇਸ਼ਨ ਹੈਗਾ ਜੀ, ਵਿੱਚ ਥੋੜਾ ਥੋੜਾ ਬਲੈਕ ਟੱਚ ਵੀ ਦਿੱਤਾ ਹੋਇਆ ਹੈ ਇਹਦੇ। ਔਰ ਇਹ ਰਹੂਗੀ ਇਹਦੀ ਬਾਟਮ ਤੇ ਇਹ ਰਹੂਗਾ ਜੀ ਇਹਦਾ ਦੁਪੱਟਾ। ਪ੍ਰਾਈਸ ਰਹੂਗਾ ਸੇਮ 500 ਦੇ ਵਿੱਚ ਸੂਟ ਨੇ ਇਹ ਵੀ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਕਲਰ ਚਾਰਟ ਵੀ ਬਹੁਤ ਸੋਹਣੀ ਲੁੱਕ ਦਾ ਰਹਿਣ ਵਾਲਾ ਆ। ਕਲਰ ਚਾਰਟ ਮੈਂ ਤੁਹਾਨੂੰ ਦਿਖਾਨੀ ਇਹਦਾ ਵੀ। ਆ ਲਓ ਜੀ, ਇੱਕ ਰਹੂਗਾ ਇਹਦਾ ਮਸਟਰਡ ਦੇ ਨਾਲ, ਠੀਕ ਹੈ। ਇਹ ਥੋੜਾ ਜਿੱਦਾਂ ਕਹਿ ਲਓ ਕਿ ਟੋਨ ਜਿਹੜੀ ਹੈਗੀ ਆ ਥੋੜੀ ਅਲੱਗ ਲੱਗ ਰਹੀ ਹੈਗੀ, ਬਟ ਇਹਦਾ ਬੇਸ ਬਹੁਤ ਸੋਹਣਾ ਆ। ਥੋੜੇ ਉੱਠਵੇਂ ਸ਼ੇਡ ਨੇ ਕਿਉਂਕਿ ਇਹਦਾ ਗੋਲਡਨ ਕਲਰ ਜਿਹੜਾ ਉਹ ਜ਼ਿਆਦਾ ਇਹਦੇ ਵਿੱਚ ਵੀਡੀਓ 'ਚ ਹਾਈਲਾਈਟ ਹੋ ਰਿਹਾ ਆ। ਔਰ ਇਹ ਰਹੂਗਾ ਇਹਦੇ ਵਿੱਚ ਗ੍ਰੀਨ ਕਲਰ। ਆ ਲਓ ਜੀ, ਇੱਕ ਰਹੂਗਾ ਗ੍ਰੀਨ ਕਲਰ। ਬਹੁਤ ਹੀ ਸੋਹਣੀ ਲੁੱਕ ਦਾ ਸੂਟ ਹੈ। ਗਲੇ ਦੇ ਉੱਤੇ ਪ੍ਰੋਪਰ ਇਹਨੂੰ ਬਟਨਸ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ, ਪੋਟਲੀ ਬਟਨ ਲੱਗੇ ਹੋਏ ਆ। ਔਰ ਇੱਕ ਰਹੂਗਾ ਇਹਦੇ ਵਿੱਚ ਅਨੀਅਨ ਟੋਨ ਦੇ ਵਿੱਚ। ਆ ਲਓ ਜੀ, ਇੱਕ ਕਲਰ ਇਹ ਰਹੂਗਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ 500। ਅਗਲੇ ਤੁਹਾਨੂੰ ਸੂਟ ਦਿਖਾਉਂਗੀ ਮੈਂ, ਬਹੁਤ ਸੋਹਣੇ। ਇਹ ਵੀ ਕਾਫੀ ਅੱਛਾ ਰਿਸਪੌਂਸ ਆ ਰਿਹਾ ਸਾਨੂੰ ਇਸ ਫੈਬਰਿਕ ਦਾ। 695, ਪੂਰਾ 5 ਮੀਟਰ ਆਲ ਓਵਰ ਜੀ ਰਜਿਸਟੈਕਸ ਦਾ ਰਹੂਗਾ ਸੂਟ। ਪ੍ਰਿੰਟ ਬਹੁਤ ਸੋਹਣਾ, ਸਿੰਪਲ ਸੋਬਰ, ਪੂਰਾ 5 ਮੀਟਰ ਸੂਟ ਆ ਤੇ ਸ਼ਿਫੋਨ ਦਾ ਨਾਲ ਰਹੂਗਾ ਦੁਪੱਟਾ। ਲੁੱਕ ਬਹੁਤ ਸੋਹਣੀ ਰਹਿਣ ਵਾਲੀ ਆ। ਸ਼ਿਫੋਨ ਦੇ ਦੁਪੱਟਿਆਂ ਦੇ ਨਾਲ ਸੂਟ ਰਹਿਣਗੇ ਜੀ ਇਹ ਵਾਲੇ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਕਲਰ ਚਾਰਟ ਮੈਂ ਬਹੁਤ ਸੋਹਣਾ ਇਹਦਾ ਦਿਖਾਉਂਗੀ ਕੱਲਾ ਕੱਲਾ ਪੀਸ ਖੋਲ ਕੇ, ਕਿਉਂਕਿ ਕਲਰ ਸਾਰੇ ਹੀ ਬਹੁਤ ਰਾਇਲ ਨੇ। ਇਹਨਾਂ ਨੂੰ ਤੁਸੀਂ ਲੈਸਾਂ ਲਗਾ ਕੇ ਜਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਆ। ਪੈਂਟ ਸੂਟ, ਕੋਟ ਸੈਟ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾ ਸਕਦੇ ਆ। ਅਗਲਾ ਕਲਰ ਹੋਊਗਾ ਇਹਦੇ ਵਿੱਚ ਗ੍ਰੀਨ। ਕੱਪੜਾ ਮਲਾਈ ਵਰਗਾ ਆ, ਬਹੁਤ ਹੀ ਸੌਫਟ ਕੁਆਲਿਟੀ ਰਹਿਣ ਵਾਲੀ ਆ। ਆ ਲਓ ਜੀ, ਅਗਲਾ ਰਹੂਗਾ ਗ੍ਰੀਨ ਕਲਰ ਤੇ ਇਹ ਰਹੂਗੀ ਜੀ ਸ਼ਿਫੋਨ ਦਾ ਦੁਪੱਟਾ। ਪ੍ਰਾਈਸ ਰਹੂਗਾ 695, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ ਜੀ। ਅਗਲਾ ਕਲਰ ਆ ਲਓ ਜੀ, ਲੱਡੂ ਪੀਲਾ ਕਲਰ, ਬਹੁਤ ਸੋਹਣਾ ਇਹ ਵਾਲਾ ਸੂਟ ਰਹੂਗਾ। ਆ ਲਓ ਜੀ, ਸ਼ੇਡ ਬਹੁਤ ਸੋਹਣਾ ਔਰ ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਅਗਲਾ ਤੁਹਾਨੂੰ ਕਲਰ ਦਿਖਾਉਣੀ ਆ ਮੈਂ। ਆ ਲਓ ਜੀ, ਗ੍ਰੀਨਿਸ਼ ਬਲੂ ਜਿਹਾ ਕਲਰ ਰਹੂਗਾ। ਪੂਰਾ 5 ਮੀਟਰ ਸੂਟ ਰਹੂਗਾ ਇਹ ਵੀ। ਕੁਝ ਨਹੀਂ ਬਣਿਆ ਹੋਇਆ ਉੱਤੇ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਵੀ ਡਿਜ਼ਾਈਨ ਕਰਵਾ ਸਕਦੇ ਆ। ਪ੍ਰਾਈਸ ਰਹੂਗਾ ਸੇਮ 695, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ। ਅਗਲਾ ਡਿਜ਼ਾਈਨ ਸੁਪਰ ਹਿੱਟ, ਫੋਟੋਜ਼ ਪਾਈਆਂ WhatsApp ਤੇ, ਕਾਫੀ ਅੱਛਾ ਇਹਨਾਂ ਦਾ ਰਿਸਪੌਂਸ ਆ ਰਿਹਾ ਜੀ। ਕਾਫੀ ਜਣਿਆਂ ਨੇ ਐਡਵਾਂਸ ਬੁਕਿੰਗ ਕਰ ਚੁੱਕੇ ਆ ਇਹ ਵਾਲੇ। ਆ ਲਓ ਜੀ, ਪ੍ਰਿੰਟ ਦੇਖਿਓ ਕਿੰਨਾ ਪਿਆਰਾ ਇਹਦਾ ਵੀ, ਠੀਕ ਹੈ ਜੀ। ਕਲਰ ਵੀ ਬਹੁਤ ਸੋਹਣਾ, ਥੋੜਾ ਜਿਹਾ ਇਹ ਪੀਚ ਕਲਰ ਵਿੱਚ ਰਹੂਗਾ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਅਗਲਾ ਇਹਨਾਂ ਤੁਹਾਨੂੰ ਕਲਰ ਦਿਖਾਉਂਦੇ ਆਪਾਂ ਇਹਦਾ। ਅਗਲਾ ਕਲਰ ਰਹੂਗਾ ਪਰਪਲ ਕਲਰ। ਆ ਲਓ ਜੀ, ਸਾਰੇ ਸੂਟ ਇੱਕ ਤੋਂ ਇੱਕ ਸੋਹਣੇ ਨੇ। ਕੁਝ ਡਿਜ਼ਾਈਨ ਮੇਰੇ ਕੋਲ ਰਿਪੀਟ ਹੋਏ ਨੇ ਜੀ। ਆਹ ਦੇਖਿਓ ਕਲਰ, ਬਹੁਤ ਹੀ ਰਾਇਲ ਲੁੱਕ ਦਾ ਸੂਟ ਹੈ। ਸ਼ਿਫੋਨ ਦੁਪੱਟਾ ਰਹੂਗਾ, ਪ੍ਰਾਈਸ ਰਹੂਗਾ 695, ਸ਼ਿਪਿੰਗ ਰਹੂਗੀ ਫ੍ਰੀ। ਅਗਲਾ ਕਲਰ ਰਹੂਗਾ ਜੀ, ਆ ਲਓ ਜੀ, ਮਸਟਰਡ ਟੋਨ ਦੇ ਵਿੱਚ ਬਹੁਤ ਪਿਆਰਾ ਇਹ ਵੀ ਸੂਟ ਰਹਿਣ ਵਾਲਾ ਹੈ। ਜਿਵੇਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ। ਇਹ ਰਹੂਗਾ ਜੀ ਇਹਦਾ ਸ਼ਿਫੋਨ ਦਾ ਦੁਪੱਟਾ। ਦੁਪੱਟੇ ਵੀ ਬਹੁਤ ਸੋਹਣੇ ਨੇ। ਇੱਕ ਪੀਸ ਮੈਂ ਤੁਹਾਨੂੰ ਦੁਪੱਟਾ ਵੀ ਓਪਨ ਕਰਕੇ ਦਿਖਾਉਣੀ ਆ, ਠੀਕ ਹੈ ਜੀ। ਪੂਰੇ ਵੱਡੇ ਕੱਦ ਦੇ ਦੁਪੱਟੇ ਨੇ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਲੈ ਸਕਦੇ ਆ। ਤੇ ਅਗਲਾ ਆਪਾਂ ਇਹਦੇ ਵਿੱਚ ਕਲਰ ਦਿਖਾਵਾਂਗੇ ਤੁਹਾਨੂੰ ਗ੍ਰੀਨ ਕਲਰ। ਸਾਰੇ ਸ਼ੇਡ ਟ੍ਰੈਂਡਿੰਗ ਸ਼ੇਡ ਨੇ ਜੀ। ਆ ਲਓ ਜੀ, ਤੇ ਇਹ ਰਹੂਗਾ ਇਹਦਾ ਦੁਪੱਟਾ। ਔਰ ਅਗਲਾ ਤੁਹਾਨੂੰ ਦਿਖਾਨੀ ਆ ਬਲੂ ਕਲਰ। ਆ ਲਓ ਜੀ, ਇੱਕ ਰਹੂਗਾ ਇਹਦੇ ਵਿੱਚ ਬਲੂ ਕਲਰ। ਬਹੁਤ ਵੀ ਹੀ ਪਿਆਰੇ ਸੂਟ ਨੇ ਜਿੰਨੇ ਵੀ ਸੂਟ ਨੇ। ਫੈਬਰਿਕ ਦੀ ਕੁਆਲਿਟੀ ਬਹੁਤ ਸੋਹਣੀ ਹੈ, ਕਿਉਂਕਿ ਸ਼ਾਪ ਦੇ ਉੱਤੇ ਜਿਹੜੇ ਵੀ ਸਾਡੇ ਕੋਲ ਆ ਰਹੇ ਆ, ਜਿਹਨੇ ਇੱਕ ਇੱਕ ਲੈਣਾ, ਉਹ ਦੋ ਦੋ ਤਿੰਨ ਤਿੰਨ ਸੂਟ ਲੈ ਰਹੇ ਆ ਜੀ। ਇਹ ਵਾਲੇ ਡਿਜ਼ਾਈਨ ਅਲੱਗ-ਅਲੱਗ ਔਰ ਫੈਬਰਿਕ ਸੇਮ ਦੇ ਵਿੱਚ ਕਾਫੀ ਡਿਜ਼ਾਈਨ ਜਿੱਦਾਂ ਅਵੇਲੇਬਲ ਨੇ। ਅਗਲਾ ਤੁਹਾਨੂੰ ਡਿਜ਼ਾਈਨ ਮੈਂ ਸ਼ੁਰੂ ਕਰਦੀ ਆ। ਕੇਸਰ ਕਰਾਚੀ ਬ੍ਰਾਂਡ ਦੇ ਸੂਟ ਰਹਿਣਗੇ। ਪ੍ਰਾਈਸ ਰਹੂਗਾ 1200 ਜੀ, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ। ਜਿਨ੍ਹਾਂ ਨੇ ਇਹਦੇ ਨਾਲ ਸੂਟ 500 ਵਾਲਾ ਐਡ ਕਰਕੇ ਲੈਣਾ ਹੈ ਜੀ, ਉਹਨਾਂ ਨੂੰ 500 ਵਾਲੇ ਸੂਟ ਵਿੱਚ ਸ਼ਿਪਿੰਗ ਦੇਣ ਦੀ ਜ਼ਰੂਰਤ ਨਹੀਂ ਹੈਗੀ ਜੀ। ਦੋ ਸੂਟਾਂ ਦੇ ਉੱਤੇ ਸ਼ਿਪਿੰਗ ਅਸੀਂ ਦੇ ਦਾਂਗੇ ਫ੍ਰੀ ਜੀ। ਪਿਓਰ ਕਾਟਨ, ਬਹੁਤ ਹੀ ਸੋਹਣੀ ਕੁਆਲਿਟੀ ਰਹਿਣ ਵਾਲੀ ਆ। ਕਲਰ ਥੋੜਾ ਲਾਈਟ ਆ ਰਿਹਾ, ਬਟ ਇਹ ਥੋੜਾ ਗ੍ਰੀਨਿਸ਼ ਬਲੂ ਕਲਰ ਰਹੂਗਾ। ਗਲੇ ਦੇ ਉੱਤੇ ਪੱਟੀ ਐਡਜਸਟੇਬਲ ਰਹੂਗੀ, ਠੀਕ ਹੈ ਜੀ। 3 ਮੀਟਰ ਦੀ ਇਹਦੀ ਬਾਟਮ ਰਹਿਣ ਵਾਲੀ ਆ। ਪ੍ਰਿੰਟ ਮੈਂ ਦਿਖਾਣੀ ਤੁਹਾਨੂੰ ਦੂਰੋਂ, ਕਿਉਂਕਿ ਇਹਦੀ ਜਿਹੜੀ ਲੈਂਥ ਹੈਗੀ ਆ 51 ਇੰਚ ਲੈਂਥ ਰਹੂਗੀ। ਘੇਰਾ ਵੀ ਬਹੁਤ ਆ, ਪ੍ਰਿੰਟਿੰਗ ਰਹੇਗੀ ਇਸ ਤਰ੍ਹਾਂ ਇਹਦੀ, ਠੀਕ ਹੈ ਜੀ। ਬਹੁਤ ਪਿਆਰੀ ਲੁੱਕ ਦਾ ਸੂਟ ਰਹਿਣ ਵਾਲਾ ਆ ਤੇ ਇਹ ਰਹੂਗਾ ਇਹਦਾ ਬਾਜ਼ੂ ਦਾ ਪ੍ਰਿੰਟ।
ਔਰ ਘੇਰਾ ਦੇਖ ਲਓ ਤੁਸੀਂ, ਘੇਰੇ ਬਹੁਤ ਵੱਡੇ ਰਹਿਣ ਵਾਲੇ ਆ। ਆ ਇਹਦਾ ਘੇਰਾ ਰਹੂਗਾ ਘੱਟੋ ਘੱਟ 30 ਦੇ ਲਾਗੇ ਇਹਨਾਂ ਦਾ ਘੇਰਾ ਜਿਨ੍ਹਾਂ ਦਾ ਬਣ ਜਾਂਦਾ ਜੀ ਅੰਡਰ ਅੰਡਰ, ਉਹ ਸੂਟ ਲੈ ਸਕਦੇ ਆ, ਕਿਉਂਕਿ ਬਾਕੀ ਤਾਂ ਹਰੇਕ ਹਾਈਟ ਵਾਲੇ ਆਪਣਾ ਸੂਟ ਇਹ ਬਣਾ ਸਕਦੇ, ਕਿਉਂਕਿ ਜਿਹੜੀ ਇਹਦੀ ਪੱਟੀ ਆ ਉਹ ਐਡਜਸਟੇਬਲ ਰਹੂਗੀ ਜੀ। ਔਰ ਲੈਂਥ ਬਹੁਤ ਆ, 51 ਇੰਚ ਦੇ ਲੈਂਥ ਆ ਇਹਨਾਂ ਦੀ। ਜਿਹੜੇ ਕਹਿੰਦੇ ਸਾਡੀ ਹਾਈਟ ਬਹੁਤ ਆ ਜੀ, ਸਾਡੇ ਸੂਟ ਨਹੀਂ ਬਣਦੇ, ਘੱਟ ਰੇਟਾਂ 'ਚ ਸੂਟ ਨਹੀਂ ਮਿਲਦੇ, ਉਹਨਾਂ ਵਾਸਤੇ ਸੂਟ ਰਹੂਗਾ ਸਿਰਫ 1200 ਦੇ ਵਿੱਚ। ਕਲਰ ਦੇਖਿਓ ਕਿੰਨਾ ਪਿਆਰਾ। ਔਰ ਇਹ ਰਹੂਗਾ ਜੀ ਇਹਦਾ ਬਾਟਮ, 3 ਮੀਟਰ ਦੇ ਲਾਗੇ ਬਾਟਮ ਰਹੂਗੀ ਇਹਦੀ ਅਪਰੋਕਸ ਜੀ, ਘੱਟ ਨਹੀਂ ਕੱਪੜਾ ਰਹੇਗਾ ਇਹ। ਕਲਰ ਸਾਰੇ ਇੱਕ ਤੋਂ ਇੱਕ ਨੇ। ਪੀਚ ਕਲਰ, ਵੀਡੀਓ 'ਚ ਥੋੜੇ ਜਿਹੇ ਹਲਕੇ ਹਲਕੇ ਸ਼ੇਡ ਕਈ ਵਾਰੀ ਚੇਂਜ ਹੋ ਜਾਂਦੇ ਆ, ਬਟ ਇਹ ਥੋੜੇ ਡਾਰਕ ਨੇ, ਬਿਲਕੁਲ ਲਾਈਟ ਕਲਰ ਨਹੀਂ ਹੈਗੇ ਜੀ। ਆ ਲਓ ਜੀ, ਇੱਕ ਕਲਰ ਇਹ ਰਹੂਗਾ ਜੀ ਇਹਦੇ ਵਿੱਚ, ਐਗਜ਼ੈਕਟ ਕਲਰ ਆ ਰਿਹਾ ਹੈਗਾ ਆ। ਬਹੁਤ ਸੋਹਣਾ ਸੂਟ ਹੈ ਇਹ ਵੀ, ਸਿੰਪਲ ਜਿਹਾ, ਪ੍ਰਿੰਟਿੰਗ ਬਹੁਤ ਸੋਹਣੀ ਘੇਰੇ ਦੀ ਇਹਦੀ, ਠੀਕ ਹੈ ਜੀ। ਤੇ ਇਹ ਰਹੂਗਾ ਇਹਦਾ ਬਾਟਮ ਤੇ ਦੁਪੱਟਾ। ਇਹਦੀ ਲੁੱਕ ਤੁਹਾਨੂੰ ਦਿਖਾਣੀ ਇਹਦੀ। ਸਾਰੇ ਪੀਸ ਇਹ ਕੋਸ਼ਿਸ਼ ਕਰੂੰਗੀ ਓਪਨ ਕਰਕੇ ਦਿਖਾਉਂਗੀ। ਜਿਹੜੇ ਰਿਪੀਟ ਆਇਆ ਸਟਾਕ, ਉਹਦੀ ਤੁਸੀਂ ਵੀਡੀਓ ਪਿੱਛੇ ਲਿੰਕ 'ਤੇ ਜਾ ਕੇ ਦੇਖ ਲਿਓ ਜੀ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ 1200, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ। ਅਗਲਾ ਤੁਹਾਨੂੰ ਇਹਦੇ ਵਿੱਚ ਕਲਰ ਦਿੰਨੀ ਆ ਜੀ। ਕਲਰ ਆ ਲਓ ਜੀ, ਲੈਮਨ ਜਿਹਾ ਟੋਨ ਰਹੂਗਾ ਹਲਕਾ ਜਿਹਾ। ਆ ਲਓ ਜੀ, ਕਲਰ ਬਹੁਤ ਸੋਹਣਾ ਇਹ ਵਾਲਾ। ਆ ਦੇਖਿਓ, ਯੈਲੋ ਟੋਨ ਵਿੱਚ ਥੋੜਾ ਆ ਰਿਹਾ ਹੈ, ਸੈਲਫ ਪ੍ਰਿੰਟ ਹੈ ਥੋੜਾ ਜਿਹਾ ਇਹਦਾ ਹਲਕਾ ਹਲਕਾ ਜੀ। ਔਰ ਇਹ ਰਹੂਗਾ ਇਹਦਾ ਬਾਟਮ ਤੇ ਇਹਦਾ ਦੁਪੱਟਾ ਜਿਹੜਾ ਹੈਗਾ ਆ ਉਹ ਰਹੂਗਾ ਜੀ ਥੋੜਾ ਗ੍ਰੀਨ ਟੋਨ ਦੇ ਵਿੱਚ। ਇਹ ਰਹੂਗਾ ਜੀ ਇਹਦਾ ਕੰਬੀਨੇਸ਼ਨ ਦੇ ਵਿੱਚ ਦੁਪੱਟਾ। ਬਹੁਤ ਸੋਹਣੇ ਸੂਟ ਨੇ ਇਹ। ਕਾਫੀ ਸਾਰਾ ਸਾਡੇ ਕੋਲ ਸਟਾਕ ਇਹਦੇ ਵਿੱਚ ਆ ਚੁੱਕਾ ਹੈ। ਜਿਹਨੇ ਵੀ ਬੁਕਿੰਗ ਕਰਨੀ, ਫਟਾਫਟ ਬੁੱਕ ਕਰ ਲਿਓ ਜੀ। ਆ ਲਓ ਜੀ, ਪ੍ਰਾਈਸ ਰਹੂਗਾ 1200, ਸ਼ਿਪਿੰਗ ਰਹੂਗੀ ਇਹਨਾਂ ਦੇ ਵਿੱਚ ਫ੍ਰੀ ਜੀ। ਔਰ 1500 1600 ਪਲੱਸ ਵਾਲੇ ਆਰਟੀਕਲ ਨੇ ਜਿਹੜੇ ਤੁਹਾਨੂੰ ਮਿਲ ਰਹੇ ਆ ਸਿਰਫ 1200 ਦੇ ਵਿੱਚ। ਕਲਰ ਦੇਖਿਓ, ਇਹ ਥੋੜਾ ਜਿਹਾ ਡਾਰਕ ਕਲਰ ਹੈ, ਬਲੂ, ਸਕਾਈ ਬਲੂ ਟੋਨ ਦੇ ਵਿੱਚ ਆ। ਇਹ ਰਹੂਗਾ ਇਹਦਾ ਡਿਜ਼ਾਈਨ, ਠੀਕ ਹੈ ਜੀ, ਘੇਰੇ ਦਾ। ਤੇ ਇਹ ਰਹੂਗੀ ਇਹਦੀ ਬਾਟਮ ਤੇ ਦੁਪੱਟਾ ਇਹਦਾ ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ। ਦੁਪੱਟੇ ਪਿਓਰ ਦਾ ਬੈਸਟ ਕੁਆਲਿਟੀ ਰਹਿਣ ਵਾਲੇ ਆ ਇਹ ਵਾਲੇ ਜਿਹੜੇ ਦੁਪੱਟੇ ਆ। ਔਰ ਪਿਓਰ ਕਾਟਨ ਦੀਆਂ ਬਾਟਮਸ ਰਹੂਗੀਆਂ, ਪਿਓਰ ਕਾਟਨ ਦੀ ਸ਼ਰਟ ਰਹੂਗੀ ਜੀ। ਕੁਆਲਿਟੀ ਤੁਸੀਂ ਸਿੰਗਲ ਸੂਟ ਬਾਏ ਕਰਕੇ, ਜਿਹੜੇ ਨਵੇਂ ਵਿਊਅਰ ਮੈਨੂੰ ਦੇਖ ਰਹੇ ਆ ਜੀ, ਸਿੰਗਲ ਸੂਟ ਬਾਏ ਕਰਕੇ ਕੁਆਲਿਟੀ ਜ਼ਰੂਰ ਚੈੱਕ ਕਰ ਲਿਓ। ਸਾਡੇ ਹਰੇਕ ਜਿਹੜੇ ਮਤਲਬ ਕਹਿ ਲਓ ਕਿ ਕੁਆਲਿਟੀ ਹੈਗੀ ਆ, ਹਰੇਕ ਰੇਟ ਦੇ ਹਿਸਾਬ ਨਾਲ ਕੁਆਲਿਟੀ ਸੁਪਰਬ ਰਹਿਣ ਵਾਲੀ ਆ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ ਜੀ, ਸੈਲਫ ਪ੍ਰਿੰਟ ਦੇ ਵਿੱਚ ਆਇਆ ਇਹ ਵੀ। ਕੇਸਰ ਕਰਾਚੀ ਬ੍ਰਾਂਡ ਦੇ ਸੂਟ ਆ ਜੀ। ਜਿਹੜੇ ਯੂਜ਼ ਕੀਤਾ ਹੋਇਆ ਹੈ ਫੈਬਰਿਕ ਇਹਨਾਂ ਦਾ, ਉਹਨਾਂ ਨੂੰ ਪਤਾ ਹੈਗਾ ਕਿ ਕਿਵੇਂ ਦੇ ਇਹਨਾਂ ਦੇ ਸੂਟ ਇਹ ਵਾਲੇ ਹੁੰਦੇ ਨੇ। ਆਹ ਦੇਖਿਓ ਜੀ, ਪ੍ਰਿੰਟ ਦੇਖਿਓ ਕਿੰਨਾ ਪਿਆਰਾ। ਘੇਰੇ ਦੇ ਉੱਤੇ ਡਿਜ਼ਾਈਨਿੰਗ ਰਹੂਗੀ ਇਸ ਤਰ੍ਹਾਂ। ਬਹੁਤ ਸੋਹਣੀ ਲੁੱਕ ਦਾ ਸੂਟ ਹੈ ਵੀ, ਸੈਲਫ ਪ੍ਰਿੰਟ ਰਹੂਗਾ ਇਹਦੇ ਵਿੱਚ। ਡਿਜ਼ਾਈਨਿੰਗ ਜਿਹੜੀ ਹੈਗੀ ਸੈਲਫ ਪ੍ਰਿੰਟ ਦੀ ਰਹੂਗੀ। ਥੋੜਾ ਜਿਹਾ ਸ਼ੇਡ ਡਿਫਰੈਂਟ ਆ ਰਿਹਾ ਜੀ, ਐਗਜ਼ੈਕਟ ਸ਼ੇਡ ਆ ਰਿਹਾ ਇਹ ਵਾਲਾ ਹੁਣ। ਤੇ ਬੈਕ ਦੀ ਪ੍ਰਿੰਟ ਵੀ ਸੇਮ ਰਹੂਗੀ, ਬਾਜ਼ੂ ਦਾ ਪ੍ਰਿੰਟ ਸਾਈਡ ਤੇ ਦਿੱਤਾ ਹੋਇਆ ਆ। ਲੁੱਕ ਬਹੁਤ ਸੋਹਣੀ, ਟਾਈ ਜਿਹੜੀ ਇਹਦੀ ਵੀ ਐਡਜਸਟੇਬਲ ਰਹੂਗੀ। 51 ਇੰਚ ਲੈਂਥ ਦੇ ਸੂਟ ਤੁਹਾਨੂੰ ਮੈਕਸਿਮਮ ਮੈਂ ਦਿਖਾ ਰਹੀ ਹਾਂ ਅੱਜ ਦੀ ਵੀਡੀਓ ਵਿੱਚ। ਤੇ ਇਹਦਾ ਜਿਹੜਾ ਦੁਪੱਟਾ ਹੈਗਾ ਆ ਜੀ, ਉਹ ਰਹੂਗਾ ਇਸ ਤਰ੍ਹਾਂ ਪਿਓਰ ਮਲਮਲ ਕਾਟਨ ਦਾ। ਕੰਬੀਨੇਸ਼ਨ ਦੇਖਿਓ ਕਿੰਨਾ ਸੋਹਣਾ ਇਹਦਾ ਵੀ। ਔਰ ਇਹ ਰਹੂਗੀ ਜੀ ਇਹਦੀ ਬਾਟਮ, ਅਪਰੋਕਸ 3 ਮੀਟਰ ਦੇ ਲਾਗੇ ਬਾਟਮ ਰਹਿਣ ਵਾਲੀ ਆ। ਕਲਰ ਚਾਰਟ ਵੀ ਬਹੁਤ ਸੋਹਣਾ। ਕੋਸ਼ਿਸ਼ ਕਰਦੇ ਆ ਕਿ ਸਾਰੇ ਕਲਰ ਚਾਰਟ ਤੁਹਾਡੇ ਵਾਸਤੇ ਡਿਫਰੈਂਟ ਡਿਫਰੈਂਟ ਲੈ ਕੇ ਆਈਏ। ਆ ਦੇਖਿਓ ਜੀ, ਪੀਚ ਕਲਰ।
ਸਾਰਾ ਫਰੈਸ਼ ਅਰਾਈਵਲ ਆ ਜੀ, ਅਜੇ ਆਇਆ ਹੀ ਸੀ ਤਾਂ ਆਪਾਂ ਸੋਚਿਆ ਚਲੋ ਤੁਹਾਡੇ ਵਾਸਤੇ ਵੀਡੀਓ ਬਣਾ ਕੇ ਥੋੜੀ ਅਪਡੇਟ ਦੇ ਦਿੱਤੀ ਜਾਵੇ। ਬਾਕੀ ਸ਼ਾਪ ਤੇ ਜਿਹੜੇ ਵਿਜ਼ਿਟ ਕਰਕੇ ਲੈਣਾ ਚਾਹੁੰਦੇ, ਉਹਨਾਂ ਲਈ ਤਾਂ ਇਸ ਤੋਂ ਇਲਾਵਾ ਵੀ ਬਹੁਤ ਸਾਰੀ ਜਿਹੜੀ ਡਿਜ਼ਾਈਨਿੰਗ ਹੈਗੀ ਆ, ਉਹ ਸ਼ਾਪ ਤੇ ਅਵੇਲੇਬਲ ਹੋਊਗੀ ਜੀ। ਡਿਜ਼ਾਈਨ ਅਗਲਾ ਦੇਖਿਓ, ਬਹੁਤ ਸੋਹਣਾ ਇਹ ਵੀ ਸੂਟ ਹੈ। ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਰਹਿਣਗੇ ਇਹ ਵਾਲੇ। ਕਲਰ ਚਾਰਟ ਵੀ ਬਹੁਤ ਸੋਹਣਾ ਰਹਿਣ ਵਾਲਾ ਆ। ਇਹ ਰਹੂਗਾ ਇਹਦਾ ਦੁਪੱਟਾ। ਕੰਬੀਨੇਸ਼ਨ ਦੇਖਿਓ ਦੁਪੱਟੇ ਦਾ ਵੀ ਬਹੁਤ ਸੋਹਣਾ। ਦੁਪੱਟੇ ਦੀ ਲੁੱਕ ਦੇਖਿਓ ਕਿੰਨੀ ਪਿਆਰੀ ਹੈ, ਠੀਕ ਹੈ ਜੀ। ਤੇ ਇਹ ਰਹੂਗਾ ਇਹਦਾ bottom, same tone to tone ਇਹਦਾ ਬਾਟਮ ਰਹਿਣ ਵਾਲਾ ਆ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਸੇਮ 1200। ਅਗਲਾ ਇਹਦੇ ਵਿੱਚ ਸ਼ੇਡ ਆ ਦੇਖਿਓ, ਬਲੂ ਕਲਰ, ਥੋੜਾ ਗ੍ਰੀਨਿਸ਼ ਟੋਨ ਵਿੱਚ ਬਲੂ ਕਲਰ ਆਊਗਾ ਇਹ ਵਾਲਾ। ਵੀਡੀਓ ਵਿੱਚ ਐਗਜ਼ੈਕਟ ਕਲਰ ਕਈ ਵਾਰੀ ਨਹੀਂ ਆਉਂਦਾ ਇਹ ਵਾਲਾ, ਥੋੜਾ ਜਿਹਾ ਜਿੰਨਾ ਵੀਡੀਓ 'ਚ ਆ ਰਿਹਾ ਇਸ ਤੋਂ ਥੋੜਾ ਜਿਹਾ ਡਾਰਕ ਸ਼ੇਡ ਰਹੂਗਾ। ਔਰ ਇਹ ਰਹੂਗਾ ਇਹਦੇ ਵਿੱਚ, ਇਹ ਰਹੂਗਾ ਇਹਦਾ ਬਾਟਮ ਤੇ ਇਹ ਰਹੂਗਾ ਜੀ ਇਹਦਾ ਦੁਪੱਟਾ, ਠੀਕ ਹੈ ਜੀ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਦੁਪੱਟੇ ਵੀ ਬਹੁਤ ਸੋਹਣੀ ਲੁੱਕ ਦੇ ਨੇ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ 1200, ਸ਼ਿਪਿੰਗ ਰਹੂਗੀ ਫ੍ਰੀ ਇਹਨਾਂ ਸੂਟਾਂ ਦੇ ਵਿੱਚ। ਔਰ ਇਹ ਰਹੂਗਾ ਜੀ ਅਗਲਾ, ਆ ਦੇਖਿਓ, ਕਲਰ ਬਹੁਤ ਸੋਹਣਾ ਹੈ ਵੀ। ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਨੇ ਸਾਰੇ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰਵਾਓ ਜੀ। ਸੇਮ ਟੋਨ ਟੂ ਟੋਨ ਇਹਦੀ ਰਹੂਗੀ ਬਾਟਮ। ਆ ਦੇਖਿਓ ਜੀ, ਇਸ ਤਰ੍ਹਾਂ ਰਹੂਗੀ ਇਹਦੀ ਵੀ ਪ੍ਰਿੰਟਿੰਗ। ਪ੍ਰਿੰਟ ਸਭ ਦੇ ਘੇਰੇ ਦੇ ਅਲੱਗ-ਅਲੱਗ ਰਹਿਣ ਵਾਲੇ ਆ। ਔਰ ਇਹ ਰਹੂਗਾ ਜੀ ਇਹਦਾ ਦੁਪੱਟਾ, ਸੇਮ ਟੋਨ ਟੂ ਟੋਨ ਇਹਦੀ ਬਾਟਮ ਰਹੂਗੀ ਜੀ। ਇਹ ਰਹੂਗੀ ਜੀ ਇਹਦੀ ਬਾਟਮ, ਟੋਨ ਟੂ ਟੋਨ ਸਭ ਦੀ ਬਾਟਮ ਰਹਿਣ ਵਾਲੀ ਆ। ਪ੍ਰਾਈਸ ਰਹੂਗਾ ਸੇਮ 1200। ਇੱਕ ਆਹ ਵਾਲਾ ਸਾਡੇ ਕੋਲ ਸੁਪਰ ਹਿੱਟ ਸੂਟ ਜਾ ਰਹੇ ਆ ਜੀ। ਸ਼ਾਪ ਤੇ ਸਾਡੀ ਰੈਗੂਲਰ ਸੇਲ ਆ, ਡੇਲੀ ਇੱਕ ਦੋ ਸੈੱਟ ਸਾਡੇ ਕੋਲ ਜਾ ਰਹੇ ਇਹ ਵਾਲੇ। ਆ ਲਓ ਜੀ, ਫੈਬਰਿਕ ਬਹੁਤ ਕੂਲ, ਸੇਮ ਬ੍ਰਾਂਡਡ ਸੂਟ ਰਹਿਣ ਵਾਲਾ ਹੈ ਵੀ। ਲੁੱਕ ਤੁਹਾਨੂੰ ਦਿਖਾਣੀ, ਕਲਰ ਵੀ ਬਹੁਤ ਸੋਹਣੀ ਲੁੱਕ ਦੇ ਵਿੱਚ ਰਹਿਣ ਵਾਲਾ, ਪ੍ਰਿੰਟ ਬਹੁਤ ਸੋਹਣਾ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਸੂਟ ਰਹੇਗਾ ਇਹ ਵਾਲਾ, ਠੀਕ ਹੈ ਜੀ। ਤੇ ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ। ਇਹ ਨੀਚੇ ਇਹਦੇ ਘੇਰੇ ਦੇ ਉੱਤੇ ਰਹੂਗੀ ਐਮਬ੍ਰੋਇਡਰੀ, ਇਸ ਤਰ੍ਹਾਂ ਥ੍ਰੈਡ ਵਰਕ ਦਾ ਕੰਮ ਰਹੂਗਾ, ਠੀਕ ਹੈ ਜੀ। ਬਹੁਤ ਪਿਆਰਾ ਸੂਟ ਹੈ, ਬਿਨਾਂ ਲਾਈਨਿੰਗ ਤੋਂ ਸੂਟ ਸਾਰੇ ਜਿੰਨੇ ਵੀ ਦਿਖਾ ਰਹੀ ਆ, ਕਿਸੇ ਸੂਟ ਨੂੰ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਨੋ ਟਰਾਂਸਪੇਰੈਂਸੀ। ਔਰ ਇਹ ਰਹੂਗਾ ਜੀ ਇਹਦਾ ਦੁਪੱਟਾ, ਕਲਰ ਬਹੁਤ ਸੋਹਣਾ। ਔਰ ਇਹ ਰਹੂਗਾ ਜੀ ਇਹਦਾ ਆਪਣੇ ਬਾਟਮ, ਠੀਕ ਹੈ ਜੀ। ਤੇ ਇਹਦੇ ਵਿੱਚ ਕਲਰ ਮੈਂ ਤੁਹਾਨੂੰ ਦਿਖਾਨੀ ਆ, ਸਾਰੇ ਬਹੁਤ ਪਿਆਰੀ ਲੁੱਕ ਦੇ ਰਹਿਣ ਵਾਲੇ ਆ। ਕਲਰ ਇੱਕ ਦੇ ਰਹੂਗਾ ਇਹਦੇ ਵਿੱਚ ਗੋਲਡਨ, ਇੱਕ ਦੇ ਨਾਲ ਗੋਲਡਨ ਬਾਟਮ ਆਏਗੀ ਜੀ, ਔਰ ਇੱਕ ਦੇ ਵਿੱਚ ਆਏਗੀ ਜੀ ਬਲੂ ਕਲਰ ਦੀ। ਆ ਲਓ ਜੀ, ਇੱਕ ਇਸ ਤਰ੍ਹਾਂ ਰਹਿਣ ਵਾਲਾ ਹੈ ਇਹਦਾ ਡਿਜ਼ਾਈਨ ਬਹੁਤ ਸੋਹਣਾ ਇਹਦਾ ਵੀ ਬਲੂ ਕਲਰ ਦਾ। ਔਰ ਇਹ ਰਹੂਗਾ ਇਹਦਾ ਦੁਪੱਟਾ ਵੀ ਸੇਮ ਰਹਿਣ ਵਾਲਾ ਆ। ਸਿੰਗਲ ਪੀਸ ਮੈਂ ਤੁਹਾਨੂੰ ਓਪਨ ਕਰਕੇ ਦਿਖਾਤਾ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਣੀ ਆ। ਹਜੇ ਮੇਰੇ ਕੋਲ ਸਟਾਕ ਕਾਫੀ ਪਿਆ ਆ ਜਿਹੜਾ ਤੁਹਾਨੂੰ ਦਿਖਾਉਣ ਵਾਲਾ ਹੈ, ਇਸ ਕਰਕੇ ਵਿੱਚ ਵਿੱਚ ਸਕਿਪ ਕਰ ਰਹੀ ਆ ਕਿ ਸਾਰੇ ਡਿਜ਼ਾਈਨ ਓਪਨ ਨਾ ਕਰਾਂ। ਆ ਦੇਖੋ ਜੀ, ਇਹਦੀ ਵੀ ਪ੍ਰਿੰਟਿੰਗ ਬਹੁਤ ਪਿਆਰੀ ਰਹਿਣ ਵਾਲੀ ਆ। ਪੀਸ ਓਪਨ ਕਰਕੇ ਦਿਖਾਉਣੀ ਆ ਇਹ ਵਾਲਾ। ਆ ਲਓ, ਕਿਉਂਕਿ ਲੁੱਕ ਬਹੁਤ ਸੋਹਣੀ ਹੈ ਸਾਰੇ ਸੂਟਾਂ ਦੀ ਇਹਨਾਂ ਦੀ। ਸਾਡੇ ਕੋਲ ਰਿਪੀਟ ਟੂ ਰਿਪੀਟ ਇਹ ਵਾਲਾ ਸਟਾਕ ਆਈ ਜਾ ਰਿਹਾ, ਜਾਈ ਜਾ ਰਿਹਾ। ਆ ਲਓ ਜੀ, ਪਿੱਛੇ ਮੈਂ ਵੀਡੀਓ ਵਿੱਚ ਸਿਰਫ ਦੋ ਕੁ ਸੂਟ ਦਿਖਾ ਪਾਈ ਸੀ, ਅੱਜ ਪੂਰਾ ਸੈੱਟ, ਜਿੱਦਾਂ ਕਾਫੀ ਸੈੱਟ ਆਏ ਆ ਮੇਰੇ ਤੋਂ, ਇਸ ਕਰਕੇ ਮੈਂ ਪੂਰਾ ਸੈੱਟ ਹੀ ਤੁਹਾਨੂੰ ਇਹ ਸ਼ੋਅ ਕਰ ਦਿੱਤਾ ਹੈ ਜੀ। ਆ ਲਓ ਜੀ, ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹੂਗਾ ਇਹਦਾ ਦੁਪੱਟਾ।
ਬਹੁਤ ਪਿਆਰੀ ਲੁੱਕ ਦੇ ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਰਹਿਣਗੇ। ਪ੍ਰਾਈਸ ਰਹੂਗਾ 1200। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਸਕਿਨ ਕਲਰ ਸੂਟ ਰਹੂਗਾ। ਆ ਲਓ ਜੀ, ਬਹੁਤ ਸੋਹਣਾ, ਆਫ ਵਾਈਟ ਸ਼ੇਡ ਕਹਿ ਸਕਦੇ ਆ। ਪ੍ਰਿੰਟ ਬਹੁਤ ਸੋਹਣਾ ਇਹਦਾ ਵੀ। ਨੀਚੇ ਘੇਰੇ ਤੇ ਪ੍ਰਿੰਟਿੰਗ ਰਹੂਗੀ ਇਸ ਤਰ੍ਹਾਂ। ਬੜਾ ਸੁਪਰ ਹਿੱਟ ਸੂਟ ਇਹ ਵੀ ਸਾਡੀ ਸ਼ਾਪ ਤੋਂ ਜਾ ਰਿਹਾ ਜੀ। ਜਿੰਨੇ ਵੀ ਤੁਹਾਨੂੰ ਦਿਖਾ ਰਹੀ ਆ, ਬਹੁਤ ਸੋਹਣੀ ਅੱਛੀ ਡਿਮਾਂਡ ਹੈ ਇਹਨਾਂ ਦੀ। ਰੈਗੂਲਰ ਮਤਲਬ ਡੇਲੀ ਬੇਸਿਸ ਤੇ ਸਾਡੇ ਕਾਫੀ ਸੂਟ ਸੇਲ ਹੋ ਰਹੇ ਆ। ਤੇ ਅੱਜ ਸਾਰਾ ਸਟਾਕ ਮੇਰੇ ਕੋਲ ਆਇਆ ਸੀਗਾ, ਰੀਸਟਾਕ ਹੋਇਆ ਸੀਗਾ, ਇਸ ਕਰਕੇ ਮੇਰੇ ਕੋਲ ਸਾਰੇ ਸ਼ੇਡ ਅਵੇਲੇਬਲ ਸੀਗੇ। ਤੇ ਮੈਂ ਸੋਚਿਆ ਤੁਹਾਨੂੰ ਪਹਿਲਾਂ ਵੀਡੀਓ ਇਹ ਵਾਲੀ ਸ਼ੋਅ ਕਰ ਹੀ ਦੇਵਾਂ ਕਿ ਸਾਰੇ ਸ਼ੇਡਸ ਕਿਵੇਂ ਹੁੰਦੇ ਆ। ਲਓ ਜੀ ਇਹਨਾਂ ਦੇ। ਔਰ ਇਹ ਰਹੂਗਾ ਇਹਦਾ ਦੁਪੱਟਾ, ਘੇਰੇ ਦੇ ਉੱਤੇ ਪ੍ਰੋਪਰ ਇਹਦੇ ਰਹੂਗਾ ਡਿਜ਼ਾਈਨ। ਬਹੁਤ ਸੋਹਣਾ ਸੂਟ ਹੈ, ਸਿੰਪਲ ਸੋਬਰ ਪਿਓਰ ਕਾਟਨ, ਬਹੁਤ ਸੌਫਟ ਕੁਆਲਿਟੀ, ਆਫਟਰ ਵਾਸ਼ ਇਹ ਹੋਣ ਵਾਲੀ ਆ। ਸੇਮ ਇਹਦੀ ਰਹੂਗੀ ਟੋਨ ਟੂ ਟੋਨ ਬਾਟਮ, ਠੀਕ ਹੈ ਜੀ। ਤੇ ਕਲਰ ਚਾਰਟ ਵੀ ਮੈਂ ਤੁਹਾਨੂੰ ਦਿਖਾਣੀ, ਇਹਨਾਂ ਦਾ ਕਲਰ ਚਾਰਟ ਵੀ ਬਹੁਤ ਪਿਆਰਾ ਰਹਿਣ ਵਾਲਾ ਆ। ਆ ਲਓ ਜੀ, ਪਰਪਲ ਕਲਰ, ਠੀਕ ਹੈ ਜੀ। ਪਿੱਛੇ ਵੀਡੀਓ ਸ਼ੂਟ ਕੀਤਾ ਹੋਇਆ ਆ, ਰਿਪੀਟ ਸਟਾਕ ਆਇਆ ਹੈ ਕਿਉਂਕਿ ਸਾਰਾ ਫਰੈਸ਼ ਮਾਲ ਹੈ। ਆ ਲਓ ਜੀ, ਤੁਹਾਨੂੰ ਪੀਸ ਸਾਰੇ ਓਪਨ ਕਰਕੇ ਦਿਖਾ ਰਹੀ ਆ। ਬਹੁਤ ਸੋਹਣਾ ਸੂਟ ਆ, ਬੜੀ ਡਿਮਾਂਡ ਸੀ ਇਹਨਾਂ ਸੂਟਾਂ ਦੀ। ਜਿਨ੍ਹਾਂ ਨੂੰ ਪਿਛਲੀ ਵਾਰੀ ਨਹੀਂ ਮਿਲੇ ਜੀ, ਹੁਣ ਲੈ ਲਿਓ। ਆ ਲਓ ਜੀ, ਔਰ ਜਲਦੀ ਜਲਦੀ ਸਕਰੀਨਸ਼ਾਟ ਭੇਜ ਕੇ ਆਪਣੀ ਬੁਕਿੰਗ ਕਰ ਲਿਓ ਜੀ। ਔਰ ਇਹ ਰਹੂਗਾ ਇਹਦਾ ਦੁਪੱਟਾ। ਕਲਰ ਚਾਰਟ ਇਹਦੇ ਵਿੱਚ ਮੈਂ ਤੁਹਾਨੂੰ ਦਿਖਾਨੀ, ਕਲਰ ਚਾਰਟ ਰਹੂਗਾ, ਇੱਕ ਇਹ ਵਾਲਾ ਕਲਰ ਰਹੂਗਾ, ਕਿਉਂਕਿ ਪਿੱਛੇ ਮੈਂ ਵੀਡੀਓ ਵਿੱਚ ਸ਼ੋਅ ਕੀਤਾ ਹੋਇਆ ਸ਼ਾਇਦ ਪੂਰਾ ਸੈੱਟ, ਤੇ ਇਸ ਵਾਰ ਤੁਹਾਨੂੰ ਕਲਰ ਹੀ ਦਿਖਾ ਦਿੰਨੀ ਆ। ਇੱਕ ਰਹੂਗਾ ਬਲੂ। ਆ ਲਓ ਜੀ, ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਲਿਓ ਜੀ। ਕਲਰ ਚਾਰਟ ਸਾਰਾ ਹੀ ਬਹੁਤ ਸੋਹਣਾ ਆ ਤੇ ਪ੍ਰਾਈਸ ਰਹੂਗਾ ਇਹਨਾਂ ਦਾ ਸੇਮ ਜੀ, 1200 ਵਿੱਚ ਹੀ ਸੂਟ ਰਹਿਣਗੇ। ਅਗਲਾ ਤੁਹਾਨੂੰ ਡਿਜ਼ਾਈਨ ਇੱਕ ਹੋਰ ਦਿਖਾਨੀ ਆ, ਇਹ ਵੀ ਰਿਪੀਟ ਸਾਡੇ ਕੋਲ ਆਇਆ ਆ ਜੀ। ਕਲਰ ਚਾਰਟ ਵੀ ਮੈਂ ਤੁਹਾਨੂੰ ਸ਼ੋਅ ਕਰ ਦਿੰਦੀ ਇਹਦਾ ਸਿੰਗਲ ਸੂਟ ਦਿਖਾ ਕੇ। ਜਿਨ੍ਹਾਂ ਨੂੰ ਇਹ ਵੀ ਪਿਛਲੀ ਵਾਰੀ ਨਹੀਂ ਮਿਲੇ, ਪਲੀਜ਼ ਜਲਦੀ ਜਲਦੀ ਬੁਕਿੰਗ ਕਰ ਲਿਓ, ਕਿਉਂਕਿ ਇਸ ਤੋਂ ਬਾਅਦ ਸਾਨੂੰ ਸਟਾਕ ਇਹ ਵਾਲਾ ਨਹੀਂ ਮਿਲਣਾ ਜੀ। ਇਹ ਲਾਸਟ ਹੈ ਜੀ, ਸਿੰਗਲ ਸੈੱਟ ਸਾਡੇ ਕੋਲ ਅਵੇਲੇਬਲ ਹੋਇਆ ਆ ਰਿਪੀਟ ਵਿੱਚ। ਆ ਲਓ ਜੀ, ਡਿਜ਼ਾਈਨ ਦੇਖ ਲਿਓ, ਬਹੁਤ ਸੋਹਣਾ ਸੂਟ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ, ਪੂਰੇ ਵਰਕ ਦੇ ਨਾਲ ਸੂਟ ਰਹਿਣਗੇ। ਇਹ ਵੀ ਬਹੁਤ ਪਿਆਰੀ ਲੁੱਕ ਦੇ ਸੂਟ ਰਹਿਣਗੇ, ਕਲਰ ਵੀ ਬਹੁਤ ਸੋਹਣਾ ਰਹਿਣ ਵਾਲਾ, ਸਿੰਪਲ ਸੋਬਰ ਤੇ ਡਿਜ਼ਾਈਨਰ ਸੂਟਸ ਨੇ ਇਹ ਵਾਲੇ। ਮਸਲੀਨ ਦੇ ਦੁਪੱਟੇ ਨੇ, ਪ੍ਰਾਈਸ ਇਹਨਾਂ ਦਾ ਹੈਗਾ 1300 ਜੀ। ਆ ਲਓ ਜੀ, ਮਸਲੀਨ ਦੇ ਦੁਪੱਟੇ ਰਹਿਣਗੇ 1300 ਪ੍ਰਾਈਸ ਵਿੱਚ। ਵੈਰਾਈਟੀ ਵੈਸੇ ਸ਼ਾਪ ਤੇ ਹੋਰ ਵੀ ਬਹੁਤ ਆ ਚੁੱਕੀ ਹੈ, ਬਟ ਮੈਂ ਤੁਹਾਨੂੰ ਇਹ ਰਿਪੀਟ ਵਿੱਚ ਦਿਖਾਇਆ ਇਸ ਕਰਕੇ ਕਿਉਂਕਿ ਇਹਦੀ ਕਾਫੀ ਡਿਮਾਂਡ ਸੀ। ਪਿਛਲੀ ਵੀਡੀਓ 'ਚ ਮੈਂ ਭੁੱਲ ਗਈ ਕਿਹਨੇ ਕਿਹਨੇ ਮੇਰੇ ਤੋਂ ਮੰਗਿਆ ਸੀ, ਕਿਹਨੂੰ ਕਿਹਨੂੰ ਮਿਲ ਗਿਆ, ਕਿਹਨੂੰ ਕਿਹਨੂੰ ਨਹੀਂ ਮਿਲਿਆ ਹੈਗਾ, ਠੀਕ ਹੈ ਜੀ। ਤੇ ਤੁਸੀਂ ਆਪਣਾ ਸਕਰੀਨਸ਼ਾਟ ਭੇਜ ਕੇ ਹੁਣ ਦੁਬਾਰਾ ਬੁਕਿੰਗ ਕਰ ਸਕਦੇ ਆ, ਕਿਉਂਕਿ ਜਿਨ੍ਹਾਂ ਨੂੰ ਨਹੀਂ ਮਿਲਿਆ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਪੇਮੈਂਟ ਲੈ ਕੇ ਉਹਨਾਂ ਨੂੰ ਸੂਟ ਨਹੀਂ ਦਿੱਤਾ। It means ਕਿ ਆਪਾਂ ਸਾਨੂੰ ਯਾਦ ਭੁੱਲ ਗਿਆ ਕਿ ਕਿਹਨੇ ਕਿਹਨੇ ਮੰਗਿਆ ਸੀਗਾ, ਆਪਾਂ ਪੇਮੈਂਟ ਵੀ ਨਹੀਂ ਲਈ। ਆਪਾਂ ਕਿਹਾ ਸੀ ਜਦੋਂ ਦੁਬਾਰਾ ਆਣਗੇ ਜਾਂ ਤਾਂ WhatsApp ਤੇ ਫੋਟੋ ਸ਼ੇਅਰ ਕਰ ਦਾਂਗੇ ਜਾਂ ਫਿਰ ਆਪਾਂ ਵੀਡੀਓ ਦੇ ਵਿੱਚ ਇਹ ਆਪਾਂ ਦਿਖਾ ਦਾਂਗੇ, ਠੀਕ ਹੈ ਜੀ। ਆ ਲਓ ਜੀ ਅਗਲਾ ਕਲਰ, ਠੀਕ ਹੈ ਜੀ, ਬਹੁਤ ਸੋਹਣਾ ਸੂਟ ਆ। ਡਿਜ਼ਾਈਨ ਮੈਂ ਤੁਹਾਨੂੰ ਕਲਰ ਐਦਾਂ ਹੀ ਦਿਖਾ ਦਿੰਦੀ ਆ। ਕਲਰ ਇੱਕ ਰਹੂਗਾ ਇਹਦੇ ਵਿੱਚ, ਆ ਲਓ ਜੀ ਗ੍ਰੀਨ ਕਲਰ ਹਲਕਾ ਜਿਹਾ, ਇੱਕ ਰਹੂਗਾ ਲੈਮਨ ਕਲਰ। ਆ ਲਓ ਜੀ, ਇੱਕ ਕਲਰ ਇਹ ਵਾਲਾ ਰਹੂਗਾ, ਠੀਕ ਹੈ ਜੀ, ਇਹ ਇੱਕ ਰਹੂਗਾ ਇਹ ਵਾਲਾ।
ਇੱਕ ਰਹੂਗਾ ਇਹ ਵਾਲਾ ਕਲਰ। ਬਾਕੀ ਅੱਜ ਵੀਡੀਓ ਬਹੁਤ ਲੰਬੀ ਹੋ ਗਈ ਆ, ਕੋਸ਼ਿਸ਼ ਤਾਂ ਕਰਦੇ ਰਹਿੰਦੇ ਆ ਕਿ ਆਪਾਂ ਤੁਹਾਡੇ ਵਾਸਤੇ ਛੋਟੀ ਵੀਡੀਓ ਲੈ ਕੇ ਆਈਏ। ਚਲੋ, ਇਹਦੇ ਨਾਲ ਹੀ ਵੀਡੀਓ ਨੂੰ ਆਪਾਂ ਕਰਦੇ ਹਾਂ ਐਂਡ ਜੀ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਊਗੇ। ਚੰਗੇ ਲੱਗੇ ਤਾਂ ਹਰ ਵਾਰੀ ਕਹਿੰਦੀ ਆ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਤੇ ਜਿਹੜੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਲੈਣਾ ਆ, ਮੈਨੂੰ ਕਮੈਂਟ ਕਰਕੇ ਮੈਸੇਜ ਕਰਦੇ ਆ। ਮੈਂ ਹਰ ਵਾਰੀ ਵੀਡੀਓ 'ਚ ਹੁਣ ਬੋਲਦੀ ਆ ਕਿ ਮੈਂ ਕਮੈਂਟ ਬਾਕਸ ਵਿੱਚ ਐਡਰੈਸ ਲਿਖ ਵੀ ਦਿਆ ਕਰੂੰਗੀ ਆਪਣੀ ਸ਼ਾਪ ਦਾ। ਬਾਕੀ ਵੀਡੀਓ ਦੇ ਐਂਡ ਵਿੱਚ ਮੈਂ ਬੋਲ ਵੀ ਦਿਆ ਕਰੂੰਗੀ ਜੀ ਐਡਰੈਸ। ਐਡਰੈਸ ਰਹੂਗਾ ਸਾਡਾ, ਸੰਦੀਪ ਕਲੈਕਸ਼ਨ ਸ਼ਾਪ ਦਾ ਨਾਮ ਆ, ਮਹਾਰਾਜਾ ਰਣਜੀਤ ਸਿੰਘ ਨਗਰ ਆ, ITI college ਦੇ ਬੈਕ ਸਾਈਡ ਤੇ ਆ, ਨੀਅਰ ਰੇਲਵੇ ਲਾਈਨ ਆ ਜੀ। ਠੀਕ ਹੈ ਜੀ। ਬਾਕੀ ਤੁਸੀਂ ਜਿੱਦਾਂ ਮਰਜ਼ੀ ਫੋਨ ਕਰਕੇ ਅਗਰ ਨਹੀਂ ਸਮਝ ਆਉਂਦਾ ਤਾਂ ਪੁੱਛ ਸਕਦੇ ਆ ਜੀ, ਆਪਾਂ ਹਰ ਤਰੀਕੇ ਨਾਲ ਤੁਹਾਨੂੰ ਗਾਈਡ ਕਰ ਦਾਂਗੇ ਜੀ। ਠੀਕ ਹੈ ਜੀ, thank you ਜੀ।